ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਮਤਿ ਦੇ ਵਿੱਚ ਕਰਾਮਾਤ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਇਹਦੇ ਬਾਰੇ ਵਿਚਾਰਾਂ ਕਰਾਂਗੇ। ਕਾਰਨ ਇਹ ਹੈ ਕਿ ਸਿੱਖਾਂ ਦੇ ਵਿੱਚ ਕੁਝ ਇਹੋ ਜਿਹਾ ਪੁਜਾਰੀ ਤਬਕਾ ਪੈਦਾ ਹੋ ਗਿਆ, ਉਹ ਗੁਰੂ ਸਾਹਿਬ ਨਾਲ ਜਾਂ ਕਿਸੇ ਇਤਿਹਾਸਕ ਧਰਮ ਸਥਾਨ ਨਾਲ ਜਾਂ ਕਿਸੇ ਸਾਧ ਬਾਬੇ ਦੇ ਨਾਲ ਉਹ ਕਰਾਮਾਤ ਜੋੜ ਕੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਅਤੇ ਉਹਨਾਂ ਤੋਂ ਫਿਰ ਪੈਸਾ ਟਕਾ ਬਟੋਰਦਾ, ਅੰਨ੍ਹੀ ਲੁੱਟ ਕਰਦੇ ਨੇ ਅਤੇ ਜਿਹੜੇ ਅਗਿਆਨਤਾ ਵਸ ਇਹ ਸ਼ਰਧਾਲੂ ਲੋਕ ਉਹਨਾਂ ਦੀਆਂ ਗੱਲਾਂ ਦੇ ਵਿੱਚ, ਬਹਿਕਾਵੇ ਦੇ ਵਿੱਚ ਆ ਕੇ ਆਪਣਾ ਸਭ ਕੁਝ ਲੁਟਾ ਬਹਿੰਦੇ ਨੇ। ਦਰਬਾਰ ਸਾਹਿਬ ਦੇ ਨਾਲ ਵੀ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਜੋੜੀਆਂ ਗਈਆਂ ਨੇ। ਪਹਿਲਾਂ ਤਾਂ ਗੁਰਬਾਣੀ ਦੇ ਅਰਥ ਗਲਤ ਕਰਕੇ ਇਹ ਵੀ ਕਿਹਾ ਗਿਆ ਕਿ ਉੱਥੇ ਰਜਨੀ ਨਾਮ ਦੀ ਇੱਕ ਲੜਕੀ ਸੀ, ਜਿਹਦਾ ਘਰ ਵਾਲਾ ਪਿੰਗਲਾ ਸੀ ਅਤੇ ਉਹਨੇ ਦਰਬਾਰ ਸਾਹਿਬ ਵਾਲੇ ਸਰੋਵਰ ਦੇ ਵਿੱਚ ਕਾਲੇ ਕਾਂ ਇਸ਼ਨਾਨ ਕਰਦੇ ਵੇਖੇ ਅਤੇ ਉਹ ਚਿੱਟੇ ਹੁੰਦੇ ਸੀ ਅਤੇ ਉਹਨੇ ਆਪਣੇ ਘਰ ਵਾਲੇ ਦਾ ਇਸ਼ਨਾਨ ਉੱਥੇ ਹੋ ਗਿਆ, ਇਸ਼ਨਾਨ ਕਰਵਾ ਦਿੱਤਾ ਜਾਂ ਉਸ ਨੌਜਵਾਨ ਨੇ ਆਪ ਇਸ਼ਨਾਨ ਕਰ ਲਿਆ, ਉਹ ਤੰਦਰੁਸਤ ਹੋ ਗਿਆ ਮੰਨ ਲਿਆ ਜਾਂਦਾ ਹੈ। ਭਾਵ ਕਿ ਕਹਾਣੀ ਪ੍ਰਚਲਿਤ ਕਰ ਦਿੱਤੀ ਗਈ ਹੈ, ਜਦੋਂ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ ਹੁੰਦਾ। ਮੈਂ ਤੇ ਸਵਾਲ ਕਰਿਆ ਕਰਦਾ, ਫਿਰ ਉਹ ਕਾਲੇ ਕਾਂ ਅੱਜ ਕੱਲ੍ਹ ਕਿੱਥੇ ਚਲੇ ਗਏ? ਜਾਂ ਅੱਜ ਕੱਲ੍ਹ ਫਿਰ ਉਹ ਜਿਹੜੇ ਕੋਹੜੀ ਨੇ, ਰੋਗੀ ਨੇ, ਉਹ ਤੰਦਰੁਸਤ ਕਿਉਂ ਨਹੀਂ ਹੁੰਦੇ? ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਹੀ ਪਿੰਗਲਵਾੜਾ ਭਗਤ ਪੂਰਨ ਸਿੰਘ ਜੀ ਵੱਲੋਂ ਚਾਲੂ ਕੀਤਾ ਹੋਇਆ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਬੇਅੰਤ ਤਰ੍ਹਾਂ ਦੇ ਰੋਗੀ ਨੌਜਵਾਨ ਬੱਚੇ ਬੱਚੀਆਂ ਨੇ ਅਤੇ ਉਹਨਾਂ ਦੇ ਰੋਗ ਦੂਰ ਕਿਉਂ ਨਹੀਂ ਹੋ ਜਾਂਦੇ? ਭਗਤ ਪੂਰਨ ਸਿੰਘ ਜੀ ਇੱਕ ਪਿੰਗਲੇ ਨੂੰ ਸਾਰੀ ਉਮਰ ਨਾਲ ਚੁੱਕੀ ਫਿਰਦੇ ਰਹੇ ਅਤੇ ਉਹਨਾਂ ਨੇ ਕਿੰਨੀ ਵਾਰੀ ਪਰਕਰਮਾ 'ਚ ਬਿਠਾ ਕੇ ਉਹਨੂੰ ਪਾਠ ਸੁਣਵਾਇਆ, ਕਿੰਨੀ ਵਾਰੀ ਉਹਦੇ ਇਸ਼ਨਾਨ ਕਰਵਾਏ, ਪਰ ਉਸ ਵਿਚਾਰੇ ਦਾ ਸਰੀਰਕ ਰੋਗ ਕਦੀ ਦੂਰ ਨਾ ਹੋਇਆ। ਗੁਰੂ ਪਿਆਰ ਵਾਲਿਓ, ਕਾਫੀ ਸਮਾਂ ਪਹਿਲਾਂ ਗਿਆਨੀ ਸੰਤ ਸਿੰਘ ਮਸਕੀਨ ਨੇ ਇੱਕ ਬਹੁਤ ਝੂਠ ਉਡਾਇਆ ਸੀ ਅਤੇ ਲੋਕਾਂ ਨੇ ਇਹਨੂੰ ਸੱਚ ਮੰਨ ਲਿਆ ਸੀ ਕਿ ਵਾਸੂ ਭਾਰਦਵਾਜ ਨੇ ਆ ਕੇ ਦਰਬਾਰ ਸਾਹਿਬ ਦੇ ਵਿੱਚ, ਉਹ ਗੁਜਰਾਤ ਦਾ ਰਹਿਣ ਵਾਲਾ ਸੀ, ਇੱਥੇ ਅਖੰਡ ਪਾਠ ਕਰਵਾਇਆ, ਇੱਥੇ ਇਸ਼ਨਾਨ ਕੀਤਾ, ਇੱਥੇ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਹੋਈ ਅਤੇ ਉਹਦਾ ਕੈਂਸਰ ਦਾ ਰੋਗ ਦੂਰ ਹੋ ਗਿਆ। ਮਸਕੀਨ ਸਟੇਜਾਂ 'ਤੇ ਇਹ ਗੱਲ ਬੋਲਦਾ ਰਿਹਾ ਅਤੇ ਪੁਜਾਰੀ ਇਸ ਗੱਲ ਨੂੰ ਉਛਾਲਦੇ ਰਹੇ ਨੇ, ਪਰ ਇਹਨਾਂ ਲੋਕਾਂ ਨੂੰ ਰਤਾ ਮਾਸਾ ਵੀ ਮਨ 'ਚ ਨਹੀਂ ਆਇਆ ਕਿ ਅਸੀਂ ਗੁਰੂ ਦਾ ਨਾਮ ਲੈ ਕੇ ਇਹ ਕੁਫਰ ਨਾ ਤੋਲੀਏ, ਕਿਉਂਕਿ ਵਾਸੂ ਭਾਰਦਵਾਜ ਕੈਂਸਰ ਦੇ ਰੋਗ ਨਾਲ ਹੀ ਮਰ ਗਿਆ ਸੀ ਅਤੇ ਉਹਦਾ ਰੋਗ ਦੂਰ ਨਹੀਂ ਹੋਇਆ ਸੀ। ਇਹ ਨਿਰਾ ਝੂਠ ਸੀ। ਇਸੇ ਤਰ੍ਹਾਂ 2-3 ਸਾਲ ਪਹਿਲਾਂ ਇੱਕ ਲੜਕੀ ਬਾਰੇ ਇਹ ਗੱਲ ਉਡਾਈ ਗਈ ਸੀ ਕਿ ਇੱਥੇ ਆ ਕੇ ਉਸ ਲੜਕੀ ਦੀ ਅੱਖਾਂ ਦੀ ਜੋਤ ਠੀਕ ਹੋਊਗੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ, ਪਰ ਡਾਕਟਰਾਂ ਦਾ ਬਿਆਨ ਵੀ ਨਾਲ ਦੀ ਨਾਲ ਅਖਬਾਰਾਂ 'ਚ ਆ ਗਿਆ ਕਿ ਇਹ ਸਾਰਾ ਕੁਝ ਝੂਠ ਹੈ। ਉਸ ਲੜਕੀ ਨੂੰ ਵਕਤੀ ਤੌਰ 'ਤੇ ਕੋਈ ਅੱਖਾਂ ਦੇ ਅੱਗੇ ਝੌਲਾ ਆ ਗਿਆ ਸੀ ਅਤੇ ਕੁਝ ਸਮੇਂ ਦੇ ਅੰਦਰ ਇਹੋ ਜਿਹੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ, ਦਵਾਈ ਨਾਲ ਵੀ ਅਤੇ ਕੁਦਰਤ ਵੱਲੋਂ ਵੀ ਆਪਣੇ ਆਪ ਠੀਕ ਹੋ ਜਾਂਦੀਆਂ ਨੇ। ਇਹਨਾਂ ਦਾ ਦਰਬਾਰ ਸਾਹਿਬ ਦੀ ਦਰਸ਼ਨ ਮੇਲੇ ਦੇ ਨਾਲ ਜਾਂ ਸਰੋਵਰ 'ਚ ਇਸ਼ਨਾਨ ਕਰਨ ਦੇ ਨਾਲ ਇਹਨਾਂ ਗੱਲਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਆਹ ਹੁਣੀ ਹੁਣੀ ਅਖਬਾਰਾਂ ਦੇ ਵਿੱਚ ਇੱਕ ਹੋਰ ਜਾਂ ਨੈੱਟ ਦੇ ਉੱਤੇ ਇੱਕ ਹੋਰ ਘਟਨਾ ਬੜੀ ਵਿਸਥਾਰ ਨਾਲ ਦੱਸੀ ਜਾ ਰਹੀ ਹੈ ਕਿ ਇੱਕ ਬਹੁਤ ਵੱਡੀ ਉਮਰ ਦਾ ਮਨੁੱਖ, ਉਹ ਅੱਖਾਂ ਦੀ ਜੋਤ ਉਹਦੀ ਕਮਜ਼ੋਰ ਸੀ ਤੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਆਇਆ, ਮੱਥਾ ਟੇਕਿਆ ਤੇ ਉਹਦੀ ਅੱਖਾਂ ਦੀ ਜੋਤ ਵਾਪਸ ਆ ਗਈ। ਗੁਰੂ ਪਿਆਰ ਵਾਲਿਓ, ਕਦੀ ਸੋਚ ਕੇ ਵੇਖੋ, ਦਰਬਾਰ ਸਾਹਿਬ ਦੇ ਵਿੱਚ ਇੱਕ ਵਾਰੀ ਮੱਥਾ ਟੇਕਣ ਦੇ ਨਾਲ ਤਾਂ ਉਹਦੀ ਨਿਗਾਹ ਵਾਪਸ ਆ ਗਈ ਦਾ ਪ੍ਰਚਾਰ ਕਰ ਦਿੱਤਾ, ਪਰ ਇੱਥੇ ਦਰਬਾਰ ਸਾਹਿਬ ਦੇ ਵਿੱਚ ਭਾਈ ਗੋਪਾਲ ਸਿੰਘ ਜੀ ਰਾਗੀ, ਜਿਹੜਾ ਕਿ ਬੜੀ ਅੱਛੀ ਆਵਾਜ਼ ਦਾ ਤੇ ਰਾਗ ਦਾ ਮਾਹਰ ਸੀ, ਉਹ ਲੰਮੇ ਸਮੇਂ ਤੱਕ ਕੀਰਤਨ ਕਰਦਾ ਰਿਹਾ। ਉਹ ਨੇਤਰਹੀਣ ਸੀ, ਉਹਦੀਆਂ ਅੱਖਾਂ ਦੀ ਜੋਤ ਵਾਪਸ ਨਾ ਆਈ। ਭਾਈ ਗੁਰਮੇਜ ਸਿੰਘ ਤਕਰੀਬਨ 33-34 ਸਾਲ ਤੱਕ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਦਾ ਰਿਹਾ, ਉਹ ਵੀ ਨੇਤਰਹੀਣ ਹੈ, ਉਹਦੀਆਂ ਅੱਖਾਂ ਦੀ ਜੋਤ ਵਾਪਸ ਨਹੀਂ ਆਈ। ਤੇ ਹੁਣ ਵੀ ਮੌਜੂਦਾ ਸਮੇਂ ਦੇ ਵਿੱਚ ਭਾਈ ਲਖਵਿੰਦਰ ਸਿੰਘ ਨੇਤਰਹੀਣ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰ ਰਿਹਾ ਤੇ ਉਹਦੀ ਅੱਖਾਂ ਦੀ ਜੋਤ ਵਾਪਸ ਨਹੀਂ ਆਈ। ਭਾਰਤ ਦੇ ਵਿੱਚ ਬੇਅੰਤ ਲੋਕ ਨੇ ਜਿਹੜੇ ਨੇਤਰਹੀਣ ਨੇ ਤੇ ਇਸ ਤਰ੍ਹਾਂ ਸਰੋਵਰ 'ਚ ਇਸ਼ਨਾਨ ਕਰਕੇ ਜਾਂ ਬਾਣੀ ਸੁਣ ਕੇ ਉਹਨਾਂ ਦੀਆਂ ਅੱਖਾਂ ਦੀ ਜੋਤ ਵਾਪਸ ਨਹੀਂ ਆਈ ਤੇ ਨਾ ਆਉਣੀ ਹੈ। ਇਹਦਾ ਡਾਕਟਰੀ ਇਲਾਜ ਕਰਾਉਣਾ ਬਣਦਾ ਹੈ। ਕਿਸੇ ਦੇ ਲੈਂਜ ਪੈਣੇ ਨੇ, ਕਿਸੇ ਦਾ ਆਪਰੇਸ਼ਨ ਕਰਕੇ ਕੋਈ ਹੋਰ ਤਰੀਕਾ ਅਪਣਾਉਣਾ ਤੇ ਕਈਆਂ ਦੇ ਇਹ ਵੀ ਕਰਨਾ ਪੈਂਦਾ। ਡਾਕਟਰ ਅੱਜ ਕੱਲ੍ਹ ਇਹ ਸਾਰਾ ਕੁਝ ਕਰਨਾ ਜਾਣਦੇ ਨੇ, ਵਿਗਿਆਨ ਇੰਨੀ ਤਰੱਕੀ ਕਰ ਗਿਆ। ਕਿਸੇ ਅਚਨਚੇਤੀ ਦੁਰਘਟਨਾ ਵਿੱਚ ਚਲਾਣਾ ਕਰ ਚੁੱਕੇ ਨੌਜਵਾਨ ਦੀ ਅੱਖ ਕੱਢ ਕੇ ਨੇਤਰਹੀਣ ਦੀਆਂ ਅੱਖਾਂ 'ਚ ਪਾਈ ਜਾ ਸਕਦੀ ਹੈ, ਪਰ ਇਹ ਵੀ ਕੰਮ ਤਾਂ ਕਰਦੀ ਹੈ ਜੇ ਅੱਖਾਂ ਦੇ ਪਿਛਲੇ ਪਾਸੇ ਨਾੜੀਆਂ ਵਾਲਾ ਸਿਸਟਮ ਹੈ ਉਹ ਠੀਕ ਹੋਵੇ, ਕੇਵਲ ਡੇਲਾ ਖਰਾਬ ਹੋਵੇ ਤਾਂ ਉਹਨੂੰ ਬਦਲਿਆ ਜਾ ਸਕਦਾ ਹੈ। ਗੁਰੂ ਪਿਆਰ ਵਾਲਿਓ, ਧਰਮ ਕਰਾਮਾਤਾਂ ਤੇ ਨਹੀਂ ਚੱਲਿਆ ਕਰਦੇ, ਧਰਮ ਤਾਂ ਚੰਗੇ ਅਸੂਲਾਂ ਤੇ ਚੱਲਿਆ ਕਰਦੇ ਨੇ। ਸਾਡੇ ਪੁਜਾਰੀਆਂ ਕੋਲ ਕਹਿਣ ਨੂੰ ਕੁਝ ਨਹੀਂ ਹੈ, ਕਿਉਂਕਿ ਸਿੱਖਾਂ ਦਾ ਪੁਜਾਰੀ ਤਬਕਾ ਵੀ ਕੇਵਲ ਅਨਪੜ੍ਹਤਾ ਦੇ ਬਲਬੁੱਤੇ ਆਪਣੀ ਪੇਟ ਪੂਰਤੀ ਕਰ ਰਿਹਾ ਤੇ ਅਨਪੜ੍ਹ ਹੋਣ ਕਰਕੇ ਗਲਤ ਕਹਾਣੀਆਂ ਪ੍ਰਚਾਰ ਕਰਦਾ। ਸਾਡੇ ਕੋਲੇ ਤਾਂ ਚੰਗੀਆਂ ਕਰਾਮਾਤਾਂ ਇੰਨੀਆਂ ਨੇ ਜਿਹੜੀਆਂ ਸੱਚੀ ਮੁੱਚੀ ਕਰਾਮਾਤਾਂ ਨੇ, ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਕਰਾਮਾਤ ਵਾਪਰੀ, 40-42 ਸਿੱਖਾਂ ਨੇ ਬੇਅੰਤ ਵੱਡੇ ਲੌ ਲਸ਼ਕਰ ਦੁਸ਼ਮਣ ਦਾ ਮੁਕਾਬਲਾ ਕੀਤਾ, ਜਾਨਾਂ ਤੇ ਵਾਰ ਦਿੱਤੀਆਂ, ਪਰ ਦੁਸ਼ਮਣ ਦੇ ਛੱਕੇ ਛੁਡਾ ਦਿੱਤੇ, ਹਾਰ ਨਹੀਂ ਮੰਨੀ। ਸਾਹਿਬਜ਼ਾਦਿਆਂ ਨੇ ਭਾਵੇਂ ਜਾਨ ਤੇ ਵਾਰ ਦਿੱਤੀ ਪਰ ਹਾਰ ਨਹੀਂ ਮੰਨੀ। ਇਸੇ ਤਰ੍ਹਾਂ ਬੇਅੰਤ ਬਹਾਦਰਾਂ ਯੋਧਿਆਂ ਨੇ ਏਡੇ ਵੱਡੇ ਕੰਮ ਕਰਕੇ ਵਿਖਾ ਦਿੱਤੇ। ਉਹ ਸੀ ਕਰਾਮਾਤ ਜਿਹੜੀ ਕਿ ਸਾਨੂੰ ਭੁਲਾ ਦਿੱਤੀ ਗਈ, ਜਿਹੜਾ ਕਿ ਗੁਰਬਾਣੀ ਨੇ ਸਿੱਖਿਆ ਦਿੱਤੀ। ਸਿੱਖਾਂ ਦੇ ਅੰਦਰ ਹਿੰਮਤ ਹੌਸਲਾ ਪੈਦਾ ਹੋਇਆ, ਉਹਨਾਂ ਨੇ ਦੁੱਖ ਸੁੱਖ ਦੀ ਪਰਵਾਹ ਕੀਤੇ ਬਗੈਰ ਦੇਸ਼ ਦੇ ਲੋਕਾਂ ਦਾ ਕਲਿਆਣ ਕਰਨ ਵਾਸਤੇ, ਉਹਨਾਂ ਦੇ ਦੁੱਖ ਦੂਰ ਕਰਨ ਵਾਸਤੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। ਇਹ ਕਰਾਮਾਤਾਂ ਭੁਲਾ ਦਿੱਤੀਆਂ ਤੇ ਬਣਾਵਟੀ ਕਰਾਮਾਤਾਂ ਸਾਡੇ ਦਿਮਾਗ 'ਚ ਪਾ ਦਿੱਤੀਆਂ। ਇਹਨਾਂ ਕਰਾਮਾਤਾਂ ਦੇ ਸਹਾਰੇ ਧਰਮ ਨਹੀਂ ਚੱਲਦੇ ਹੁੰਦੇ। ਸਾਡੇ ਕੋਲ ਤਾਂ ਗੁਰਬਾਣੀ ਰੂਪੀ ਬੇਅੰਤ ਵੱਡਾ ਖਜ਼ਾਨਾ ਮੌਜੂਦ ਹੈ ਤੇ ਅਸੀਂ ਇਸ ਨੂੰ ਪੜ੍ਹ ਕੇ ਵਿਚਾਰੀਏ ਤੇ ਗੁਰਬਾਣੀ ਫਿਰ ਸਾਨੂੰ ਦੱਸੂਗੀ ਕਿ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਤਨੇ ਕੁ ਬਚਨ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।